ਲਓ ਜੀ ਬਾਈ ਜੀ, ਦਾਣੇ ਪਾਉਣ ਲੱਗ ਪਿਆ ਤੇ ਵੀਡੀਓ ਆਪਣੀਆਂ ਵੇਂਹਦਾ ਤਾਂ ਕੋਈ ਹੈ ਨਹੀਂ। ਮੈਂ ਤਾਂ ਨਾ ਛੱਡੋ ਪਰਾਂ, ਕੰਮ ਧੰਦੇ ਕਰ ਗਿਆ ਉਹਦਾ, ਵੀਡੀਓ ਚੱਲਦੀਆਂ ਨਹੀਂ, ਕਰਦੀਆਂ ਨਹੀਂ, ਨਾ ਕੋਈ ਵੇਂਹਦਾ ਭਰਾ। ਤੇ ਦਾਣਾ ਪਾਣੀ ਪਾਈ ਜਾਂਦੇ ਆ ਕਬੂਤਰਾਂ ਨੂੰ ਬਾਈ, ਆਪਦੇ ਜਾਨਵਰ ਤਾਂ ਸੰਭਾਲਣੇ ਹੀ ਆ। ਤੇ ਕੋਈ ਭਰਾ ਵੇਂਹਦਾ ਤਾਂ ਹੈ ਨਹੀਂ ਵੀਡੀਓ। ਮੈਂ ਜੋਤ ਨੂੰ ਕਿਹਾ ਛੱਡ ਪਰਾਂ ਯਾਰ, ਰਹਿਣ ਦੇ, ਨਹੀਂ ਬਣਾਇਆ ਕਰਦੇ, ਮੈਂ ਕੋਈ ਵੇਂਹਦਾ ਨਹੀਂ ਕਰਦਾ ਨਹੀਂ। ਇੱਕ ਸਾਡੇ ਕੋਲੇ ਫੋਨ ਉਹ ਜਨ ਕੰਮਾਂ ਆ। ਲਓ ਜੀ ਬਾਈ ਜੀ, ਪਾਈ ਜਾਂਦੇ ਆ ਦਾਣਾ ਪਾਣੀ। ਤੇ ਯਾਰ ਬਾਈ ਵੀਡੀਓ ਵੇਖ ਲਿਆ ਕਰੋ ਯਾਰ, ਤੁਸੀਂ ਵੀਡੀਓ ਨਹੀਂ ਵੇਖਦੇ, ਫਿਰ ਮਨ ਅੱਕ ਜਾਂਦਾ। ਉਹੀ 8-9 ਵਿਊ ਘੱਟੋ ਘੱਟ ਕੋਈ ਹੋਵੇ ਤਾਂ ਸਹੀ, 1500, 2000 ਵਿਊ, ਫਿਰ ਬੰਦੇ ਦਾ ਦਿਲ ਵੀ ਕਰੇ, ਫਿਰ ਤਾਂ ਬੰਦੇ ਦੀ ਆਤਮਾ ਵੀ ਕਰੇ ਵੀਡੀਓ ਬਣਾਉਣ ਨੂੰ ਬਈ ਹਾਂ ਠੀਕ ਆ ਯਾਰ। ਹੁਣ ਰੌਲਾ ਇਹ ਗੱਲ ਦਾ ਹੈ ਬਈ ਵੀਡੀਓ ਘੱਟੋ ਘੱਟ 1500, 2000 ਜਣਾ ਤਾਂ ਦੇਖੇ ਨਾ, ਇੰਨੇ ਕੁ ਵਿਊ ਤਾਂ ਆਉਣ, ਫਿਰ ਲੱਜਤ ਵੀ ਆ ਜਾਂਦੀ ਆ ਬਣਾਉਣ ਦੀ। ਤੇ ਕਬੂਤਰੀਆਂ ਅੱਜ ਬਾਈ ਜਾਲ 'ਚ ਪਾਉਣੇ ਆ ਸਾਰੀਆਂ ਇਹਦੇ 'ਚ। ਬਸ ਦਾਣਾ ਪਾਣੀ ਇਹਨਾਂ ਨੇ ਖਾ ਲਿਆ ਜਦੋਂ, ਤੇ ਫਿਰ ਇਹਨਾਂ ਨੂੰ ਟੰਗ ਦਿਆਂਗੇ ਤਾਂ। ਇਹਨਾਂ 'ਚੋਂ ਪਹਿਲਾਂ ਇਹਨਾਂ ਨੂੰ ਸਿੱਧੀਆਂ ਕਰਦੇ ਆਂ, ਫਿਰ ਪਹਿਲਾਂ ਇਹਨਾਂ ਨੂੰ ਸਿੱਧੀਆਂ ਕਰਦੇ ਆਂ, ਫਿਰ ਉਸ ਤੋਂ ਬਾਅਦ ਕਰਾਂਗੇ ਆਹ ਸਿੱਧੀਆਂ। ਛਤਰੀਆਂ ਆਪਣੀਆਂ ਲੱਗਾਂ ਪਈਆਂ ਤੇ ਬੱਚੇ ਨਵੇਂ ਛੱਡੇ ਸੀ ਸਾਰੇ। ਤੇ ਬਾਈ ਉਹ ਬਹਿ ਗਏ ਸੀਗੇ 12 ਵਜੇ, ਸੁੱਕੇ ਸੀਗੇ। ਤੇ ਹੁਣ ਅੰਦਰਲਿਆਂ ਨੂੰ ਪਾ ਦਈਏ ਵੱਡਿਆਂ ਨੂੰ ਦਾਣਾ ਪਾਣੀ। ਮੇਰੇ ਪਰਨਾ ਵੀ ਨਹੀਂ ਚੱਜ ਨਾਲ ਬੰਨ੍ਹਿਆ। ਆ ਬੈਠੇ ਆ ਚਾਰ ਬਦਾਮਾਂ ਵਾਲੇ ਤੇ ਤਿੰਨ ਆ ਬੈਠੇ, ਸੱਤ। ਇੱਥੇ ਗਰਦਾ ਬਾਹਲਾ ਉੱਡਦਾ।